ਸਤਿ ਸ਼੍ਰੀ ਅਕਾਲ ਜੀ। ਕੈਨੇਡਾ ਦੀ ਧਰਤੀ ਦੇ ਰੁੱਖ ਪੌਦਿਆਂ ਦੀ ਜਾਣਕਾਰੀ ਵਿੱਚ ਅੱਜ ਦਾ ਰੁੱਖ ਹੈ ਅਖਰੋਟ। ਅਖਰੋਟ ਦਾ ਰੁੱਖ ਜੁਗਲੈਂਡਸੀ ਪਰਿਵਾਰ ਦੀ ਰੁੱਖਾਂ ਦੀ ਇੱਕ ਕਿਸਮ ਹੈ। ਇਸ ਦੇ ਬੀਜਾਂ ਨੂੰ ਹੀ ਅਖਰੋਟ ਕਿਹਾ ਜਾਂਦਾ ਹੈ। ਇਸ ਦੀਆਂ ਸਾਰੀਆਂ ਕਿਸਮਾਂ ਪਤਝੜੀ ਹੁੰਦੀਆਂ ਹਨ ਅਤੇ ਅਖਰੋਟ ਦਾ ਰੁੱਖ 30 ਤੋਂ 130 ਫੁੱਟ ਤੱਕ ਕੱਦ ਕਰ ਲੈਂਦਾ ਹੈ। ਇਸ ਦੇ ਪੱਤੇ 5 ਤੋਂ 25 ਪੱਤਿਆਂ ਦੇ ਸਮੂਹ ਵਿੱਚ ਆਪਣੇ ਪੰਜਾਬ ਵਿੱਚ ਮਿਲਣ ਵਾਲੇ ਚਿੱਟੀ ਸੱਕ ਵਾਲੇ ਪਹਾੜੀ ਨਿੰਮ ਦੇ ਪੱਤਿਆਂ ਨਾਲ ਕਾਫੀ ਹੱਦ ਤੱਕ ਮਿਲਦੇ ਜੁਲਦੇ ਹਨ, ਪਰ ਇਹ ਕੋਮਲ ਅਤੇ ਚਮਕਦਾਰ ਹੁੰਦੇ ਹਨ। ਇਸ ਜੀਨ ਦੀਆਂ ਕੁੱਲ 21 ਪ੍ਰਜਾਤੀਆਂ ਦੱਖਣੀ ਪੂਰਬੀ ਯੂਰਪ ਤੋਂ ਜਾਪਾਨ ਤੱਕ, ਦੱਖਣੀ ਪੂਰਬੀ ਕੈਨੇਡਾ ਤੋਂ ਕੈਲੀਫੋਰਨੀਆ ਅਤੇ ਦੱਖਣੀ ਅਰਜਨਟੀਨਾ ਤੱਕ ਪਾਈਆਂ ਜਾਂਦੀਆਂ ਹਨ। ਅਖਰੋਟ ਦੇ ਪੱਤੇ ਅਤੇ ਫੁੱਲ ਬਸੰਤ ਰੁੱਤ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ। ਨਰ ਫੁੱਲ ਪਿਛਲੇ ਸਾਲ ਦੀਆਂ ਪੁਰਾਣੀਆਂ ਟਾਹਣੀਆਂ 'ਤੇ ਆਉਂਦੇ ਹਨ ਅਤੇ ਮਾਦਾ ਫੁੱਲ ਨਵੇਂ ਫੁਟਾਰੇ ਦੀਆਂ ਨਵੀਆਂ ਟਾਹਣੀਆਂ 'ਤੇ ਆਉਂਦੇ ਹਨ। ਫਲ ਸਤੰਬਰ ਤੋਂ ਅਕਤੂਬਰ ਤੱਕ ਪੱਕ ਕੇ ਤਿਆਰ ਹੋ ਜਾਂਦਾ ਹੈ। ਅਖਰੋਟ ਦੀਆਂ ਦੋ ਮਹੱਤਵਪੂਰਨ ਕਿਸਮਾਂ ਹਨ ਜੋ ਲੱਕੜ ਅਤੇ ਗਿਰੀਆਂ ਲਈ ਉਗਾਈਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚ ਗਿਰੀਆਂ ਲਈ ਜੇ ਰੇਜੀਆ ਕਿਸਮ ਹੈ ਅਤੇ ਲੱਕੜ ਲਈ ਜੇ ਨੈਗਰਾ ਕਿਸਮ ਹੈ। ਦੋਵੇਂ ਕਿਸਮਾਂ ਦੀ ਕਾਸ਼ਤ ਦਾ ਢੰਗ ਇੱਕੋ ਜਿਹਾ ਹੈ ਅਤੇ ਠੰਡੇ ਇਲਾਕਿਆਂ ਵਿੱਚ ਵੱਡੇ ਪੱਧਰ 'ਤੇ ਇਹ ਉਗਾਈਆਂ ਜਾਂਦੀਆਂ ਹਨ। ਪੂਰੀ ਦੁਨੀਆ ਵਿੱਚ ਪੈਦਾ ਹੋਣ ਵਾਲੇ ਅਖਰੋਟ ਦਾ 50% ਚੀਨ ਪੈਦਾ ਕਰਦਾ ਹੈ ਅਤੇ ਉਸ ਤੋਂ ਬਾਅਦ ਦੂਜੇ ਨੰਬਰ 'ਤੇ ਅਮਰੀਕਾ, ਤੀਜੇ 'ਤੇ ਇਰਾਨ ਅਤੇ ਅੱਗੇ ਟਰਕੀ ਅਤੇ ਮੈਕਸੀਕੋ ਵਿੱਚ ਕਾਫੀ ਹਿੱਸਾ ਅਖਰੋਟ ਦਾ ਪੈਦਾ ਕੀਤਾ ਜਾਂਦਾ ਹੈ। ਅਖਰੋਟ ਦੇ ਬੀਜਾਂ ਦੀ ਗਿਰੀ ਨੂੰ ਵੱਡੇ ਪੱਧਰ 'ਤੇ ਖਾਧਾ ਜਾਂਦਾ ਹੈ ਅਤੇ ਇਸ ਤੋਂ ਸਾਨੂੰ ਬਹੁਤ ਸਾਰੇ ਪੌਸ਼ਟਿਕ ਤੱਤ ਮਿਲਦੇ ਹਨ। ਅਖਰੋਟ ਦੀ ਗਿਰੀ ਵਿੱਚ protein, fat, carbohydrate, vitamin B1, B6, niacin, omega 3, omega 6 ਅਤੇ ਮੈਗਨੀਜ਼ ਦੇ ਨਾਲ ਨਾਲ ਹੋਰ ਬਹੁਤ ਸਾਰੇ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਇਸ ਦੀਆਂ ਗਿਰੀਆਂ ਵੈਸੇ ਤਾਂ ਬਹੁਤ ਫਾਇਦੇਮੰਦ ਹੁੰਦੀਆਂ ਹਨ, ਪਰ ਬਹੁਤੇ ਲੋਕਾਂ ਨੂੰ ਇਸ ਤੋਂ ਅਲਰਜੀ ਹੁੰਦੀ ਹੈ। ਇਸ ਦੀ ਅਲਰਜੀ ਦੇ ਲੱਛਣ ਪੇਟ ਵਿੱਚ ਦਰਦ, ਕੜਵੱਲ ਪੈਣਾ, ਉਲਟੀ, ਸਾਹ ਚੜ੍ਹਨਾ, ਖੁਜਲੀ। ਅਖਰੋਟ ਤੋਂ ਜਿੰਨੇ ਵੀ ਲੋਕਾਂ ਨੂੰ ਅਲਰਜੀ ਹੈ, ਉਹ ਉਮਰ ਭਰ ਰਹਿੰਦੀ ਹੈ। ਇਸ ਦੀ ਕੋਈ ਵੀ ਦਵਾਈ ਨਹੀਂ ਬਣੀ, ਸੋ ਇਸ ਦੀ ਵਰਤੋਂ ਧਿਆਨ ਨਾਲ ਕਰਨੀ ਚਾਹੀਦੀ ਹੈ। ਇਸ ਦੀਆਂ ਗਿਰੀਆਂ ਤੋਂ ਇਲਾਵਾ ਇਸ ਦੇ ਛਿਲਕੇ ਤੋਂ ਵੀ ਕੰਮ ਲਿਆ ਜਾਂਦਾ ਹੈ। ਗਿਰੀਆਂ ਦੇ ਛਿਲਕੇ ਦੇ ਚੂਰੇ ਦੀ ਵਰਤੋਂ ਏਅਰ ਬਲਾਸਟਿੰਗ ਵਿੱਚ ਧਾਤਾਂ ਅਤੇ ਲੱਕੜ ਦੀ ਸਾਫ਼ ਸਫਾਈ ਕਰਨ ਲਈ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਤੇਲ ਦੇ ਖੂਹਾਂ ਦੇ ਵਿੱਚ ਖੁਦਾਈ ਵੇਲੇ ਇਸ ਨੂੰ ਵਰਤਿਆ ਜਾਂਦਾ ਹੈ। ਪੇਂਟ ਨੂੰ ਸੰਘਣਾ ਕਰਨ ਲਈ ਵਰਤਿਆ ਜਾਂਦਾ ਹੈ ਅਤੇ ਡਾਇਨਾਮਾਈਟ ਵਿੱਚ ਇਸ ਦੀ ਫਿਲਰ ਵਜੋਂ ਵਰਤੋਂ ਕੀਤੀ ਜਾਂਦੀ ਹੈ ਅਤੇ ਇਸ ਦੀ ਲੱਕੜ ਕੀਮਤੀ ਫਰਨੀਚਰ ਤਿਆਰ ਕਰਨ ਅਤੇ ਨੱਕਾਸ਼ੀ ਲਈ ਵਰਤੀ ਜਾਂਦੀ ਹੈ। ਕੈਨੇਡਾ ਵਿੱਚ ਅਖਰੋਟ ਦੇ ਰੁੱਖ ਆਮ ਹੀ ਘਰਾਂ ਵਿੱਚ ਲੱਗੇ ਹੋਏ ਮਿਲ ਜਾਂਦੇ ਹਨ ਅਤੇ ਜਿਸ ਤਰ੍ਹਾਂ ਪੰਜਾਬ ਵਿੱਚ ਜਦੋਂ ਦੇਸੀ ਬੇਰੀਆਂ ਆਮ ਸਨ ਤਾਂ ਸਾਨੂੰ ਰਾਹ ਰਸਤੇ ਜਾਂਦਿਆਂ ਨੂੰ ਉਹਨਾਂ ਦੇ ਮਿੱਠੇ ਬੇਰ ਖਾਣ ਨੂੰ ਮਿਲਦੇ ਸਨ, ਉਸੇ ਤਰ੍ਹਾਂ ਕੈਨੇਡਾ ਵਿੱਚ ਸੜਕਾਂ ਉੱਪਰ ਅਖਰੋਟ ਆਮ ਹੀ ਖਿਲਰੇ ਮਿਲਦੇ ਹਨ।
ਅਤੇ ਕੈਨੇਡਾ ਦੇ ਕਾਂ ਅਤੇ ਕਾਟੋ ਵਰਗੇ ਜਾਨਵਰ ਪੰਛੀ ਵੀ ਸੀਜ਼ਨ ਦੇ ਟਾਈਮ ਵਿੱਚ ਅਖਰੋਟ ਰੱਜ ਰੱਜ ਕੇ ਖਾਂਦੇ ਹਨ। ਸੋ ਦੋਸਤੋ, ਇਹ ਸੀ ਜਾਣਕਾਰੀ ਅਖਰੋਟ ਦੇ ਰੁੱਖ ਬਾਰੇ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਜ਼ਰੂਰ ਕਰਿਓ ਅਤੇ ਨਾਲ ਹੀ ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਘੰਟੀ ਦਾ ਬਟਨ ਵੀ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।